ਅਫਗਾਨਿਸਤਾਨ ਤੇ ਪਾਕਿਸਤਾਨ ਦੇ ਬਿਲਕੁਲ ਬਾਰਡਰ ਤੇ ਨਾ ਇੱਕ ਜਗ੍ਹਾ ਪੈਂਦੀ ਹੈ ਜਿਹਦਾ ਨਾਮ ਹੈਗਾ ਕੁਨਾਰ। ਕੁਨਾਰ ਜਿਹੜੀ ਜਗ੍ਹਾ ਹੈਗੀ, ਇਹ ਸਾਰਾ ਅਫਗਾਨਿਸਤਾਨ ਦਾ ਇਹ ਪਿੰਡਾਂ ਵਾਲਾ ਇਲਾਕਾ ਹੈਗਾ ਤੇ ਬਿਲਕੁਲ ਰਿਮੋਟ ਏਰੀਆ ਹੈਗਾ। ਤੇ ਇੱਥੇ ਲੋਕ ਪਿੰਡਾਂ 'ਚ ਕਿਵੇਂ ਰਹਿੰਦੇ ਆ, ਕਿਵੇਂ ਕੀ ਕੰਮਕਾਰ ਆ, ਕੀ ਇਹਨਾਂ ਦਾ ਕਲਚਰ ਹੈ ਹਨਾ, ਤੇ ਬਾਕੀ ਕਿਵੇਂ ਖੇਤੀਬਾੜੀ ਆਪਣੀ ਗੁਜ਼ਾਰਾ ਕਿਵੇਂ ਚਲਾਉਂਦੇ, ਉਹ ਸਾਰੀਆਂ ਗੱਲਾਂ ਆਪਾਂ ਅੱਜ ਇਸ ਵਲੌਗ ਦੇ ਰਾਹੀਂ ਤੁਹਾਨੂੰ ਅਫਗਾਨਿਸਤਾਨ ਦੇ ਪਿੰਡਾਂ ਨੂੰ ਐਕਸਪਲੋਰ ਕਰਾਂਗੇ। ਲੋਕ ਪਿੰਡਾਂ ਦੇ ਐਡੇ ਜ਼ਿਆਦਾ ਮਹਿਮਾਨ ਨਵਾਜ਼ ਨੇ, ਦੇਖ ਲਓ ਬਾਈ ਮੰਜਾ ਚੱਕ ਲਿਆ ਆ ਮੰਜਾ, ਕਹਿੰਦਾ ਇੱਥੇ ਮੰਜੇ ਤੇ ਬੈਠੋ ਤੁਸੀਂ, ਜਿਵੇਂ ਆਪਣੇ ਪਿੰਡਾਂ ਦੇ ਲੋਕ ਕਰਦੇ ਹੁੰਦੇ ਆ। ਢੇਰ ਮਨਾਨਾ ਤਸ਼ੱਕਰ ਮਨਾਨਾ।
تا نه مننه، تا نه مننه، تا نه ډېره مننه.
ਤੇ ਨਲਕੇ ਨੁਲਕੇ ਅੱਜ ਵੀ ਪਿੰਡਾਂ 'ਚ ਚੱਲਦੇ ਆ, ਦੇਖ ਲਓ ਪੀਪੀਆਂ ਨਾਲ ਇਹ ਪਾਣੀ ਭਰ ਰਹੇ ਆ। ਤੇ ਆਪਣੇ ਤਾਂ ਪਿੰਡਾਂ 'ਚੋਂ ਨਲਕੇ ਕਾਉਂਦੇ ਖਤਮ ਹੋ ਗਏ, ਪਾਣੀ ਭਰ ਕੇ ਸਾਨੂੰ ਪਿਆਉਣ ਲਈ ਵੀ ਇਹ ਨਲਕੇ ਤੋਂ ਦੇਣਗੇ। ਕੰਚ ਦੇ ਗਲਾਸ ਹੈ।
ستاسو میلمه ستاسو مېلمستیا په موږ حق دی. تاسو د انډیا نه راغلي یاستئ، مېلمستیا په موږ باندې حق دی. او بس زموږ غریبي ده، نو څه وکړو؟ افسوس دا دی چې بس صحیح مېلمستیا درته نه شو کولی.
ਕੀ ਬੋਲਾ ਇਹ؟ ਹਾਂ, ਇਹ ਬਾਈ ਦੱਸਣਗੇ ਕੀ ਕੀ ਕਹਿ ਰਹੇ ਹੈ।
ਉਹਨੇ ਆਖਿਆ ਤੁਹਾਡਾ ਹੱਕ ਹੈ ਸਾਡੇ ਤੇ, ਤੁਸੀਂ ਇੰਡੀਆ ਤੇ ਆਏ ਹੋ ਤੇ ਅਸੀਂ ਤੁ- ਤੁਹਾਡਾ ਮਹਿਮਾਨ ਨਵਾਜ਼ੀ ਕਰ ਰਹੇ ਤੇ ਸਾਨੂੰ ਖੁਸ਼ੀ ਵੀ ਹੋਈ ਹੈ ਕਿ ਤੁਸੀਂ ਇੰਡੀਆ ਤੇ ਆਏ
ਹਾਂ ਹਾਂਜੀ ਹਾਂ
دومره خو غریبي ده، اوس څه
ਹੋ।
ਹਾਂ
وکړو؟ په صحیح
ਆਹੋ, ਬਾਕੀ ਆਂਦਾ ਅਸੀਂ ਪਿੰਡ ਦਾ ਲੋਕ ਏ, ਗਰੀਬ ਏ ਪਰ ਦਿਲ ਵੱਡਾ ਰੱਖੀ ਹੈ।
ਹਾਂ, ਨਹੀਂ ਨਹੀਂ, ਵੱਡੇ ਦੇ ਨਾਲ ਹੈ।
ਆਹੋ,
ਬੇ ਸਾਡੇ ਨਾਲ ਇੱਕ ਪੰਜਾਬੀ ਚ ਕਹਾਵਤ ਹੈ, ਪਰ ਕਹਿੰਦੇ ਜਿਵੇਂ ਘਰ ਕੱਚੇ ਤੇ ਪਿਆਰ ਸੱਚੇ, ਉਹ ਕੰਮ ਹੈ।
ਪਿਆਰ ਸੱਚੇ, ਹਾਂਜੀ
ਹਾਂ, ਇਹ ਘਰ ਕੱਚੇ ਆ ਭਾਵੇਂ, ਪਰ ਦਿਲਾਂ ਦੇ ਸੱਚੇ ਤੇ ਬਹੁਤ ਮੁਹੱਬਤ ਪਿਆਰ ਵਾਲੇ ਲੋਕ ਆ, ਹਨਾ।
ਹਾਂਜੀ ਹਾਂਜੀ, ਦਿਲਾਂ ਦੇ ਸਾਫ਼ ਤੇ ਸੱਚੇ। ਹਾਂਜੀ,
ਹਾਂਜੀ ਜੀ, ਸ਼ੁਕਰਾਨ, ਸ਼ੁਕਰੀਆ।
یا نو خان جي،
ਉਹਨਾਂ ਨੂੰ ਵੀ ਲਿਆ, ਉਹਨਾਂ ਨੇ ਵੀ ਲਿਆ ਵਿੱਚ
تا نه هم شکریہ.
ਹਾਂਜੀ, ਇਹ ਇਹ ਕੀ ਬਣਾ ਕੇ ਦਿੱਤਾ ਇਹਨਾਂ ਨੇ ਸਾਨੂੰ?
ਵੀਡੀਓ ਤੇ ਬੈਕ ਸਾਈਡ ਸ਼ਰਬਤ ਬਣਾ ਕੇ
ਸ਼ਰਬਤ ਬਣਾ ਕੇ ਦਿੱਤਾ। ਇਹ ਸ਼ਰਬਤ ਬਣਾ ਕੇ ਦਿੱਤੀ ਹੈ ਬਈ।
ਉਹਨਾਂ ਨੂੰ ਵੀ ਲਿਆਓ ਵਿੱਚ, ਉਹ ਵੇਖੋ ਇੱਧਰ।
ਉਹ ਦੇਖੋ, ਹਾਂਜੀ ਮੈਂ ਦਿਖਾਉਣਾ, ਘਰ ਕੱਚੇ ਆ ਦੇਖੋ ਸਾਰੇ ਦੇ ਸਾਰੇ। ਇਹ ਪਰਾਂ ਤੁਹਾਨੂੰ ਕੰਧ ਜਾਂਦੀ ਦਿਖਦੀ ਹੈ ਤੇ ਕੰਮਕਾਰ ਖੇਤਾਂ ਚੱਲ ਰਿਹਾ ਆ। ਮੈਂ ਇੱਕ ਮਿੰਟ ਪੀਣਾ ਮੇਰਾ ਪਿਆ, ਠੀਕ ਹੈ, ਮੈਂ ਉਹਨਾਂ ਨੂੰ ਦਿਖਾ ਦਾਂ ਕੀ ਕੰਮਕਾਰ ਕਰਦੇ ਆ ਉਹ। ਤੇ ਕਣਕ ਢੋਈ ਜਾ ਰਹੀ ਹੈ ਇਸ ਵਕਤ ਬਈ। ਤੇ ਇੱਥੇ ਆਪਣੇ ਨਾਲੋਂ ਜਿਹੜਾ ਫਸਲਾਂ ਦਾ ਕੰਮਕਾਰ ਆ ਉਹ ਲੇਟ ਆ। ਤੇ ਬਾਈ ਆ ਜਾਓ, ਤੁਸੀਂ ਦੱਸ ਦਿਓ ਮਾੜਾ ਜਿਹਾ ਨਾਲ। ਆਪਣੇ ਨਾਲੋਂ ਮਹੀਨਾ ਕੁ ਲੇਟ ਆ, ਜਿਵੇਂ ਮਈ ਦੇ ਮਹੀਨੇ 'ਚ, ਮਈ ਮਈ ਵੀ ਅੱਧੀ ਲੰਘ ਗਈ ਤੇ ਹੁਣ ਇੱਥੇ ਫਸਲਾਂ ਪੱਕੀਆਂ, ਕਣਕ ਦੀ ਫਸਲ ਇੱਥੇ ਪੱਕੀ ਆ ਤੇ ਇਹਨੂੰ ਕੱਟ ਕੇ ਇਹਨੂੰ ਸਾਂਭੀ ਸੁੰਭੀ ਜਾ ਰਿਹਾ ਇਹ।
ਉਹ
ਅਸਲਾਮ ਵਾਲੇਕਮ, ਕੈਸਾ ਭਾਈ, ਠੀਕ ਹੋ?
السلام علیکم.
ਉਰਦੂ ਮਾਲੂਮ?
ਨਹੀਂ ਉਰਦੂ ਨਹੀਂ।
ਉਰਦੂ ਨਹੀਂ ਮਾਲੂਮ? <laughs> ਉਰਦੂ ਨਹੀਂ ਆਉਂਦੀ, ਪਸ਼ਤੋ ਆਉਂਦੀ। ਪਸ਼ਤੋ, ਇਧਰ ਪਸ਼ਤੋ ਬੋਲਦੇ ਆ। ਤੇ ਆ ਦੇਖੋ ਕਣਕਾਂ ਦੇ ਆਪਣੇ ਵਾਂਗੂ ਨਾ ਜਿਵੇਂ ਢੇਰ ਆਪਣੇ ਪਹਿਲਾਂ ਲਾਉਂਦੇ ਹੁੰਦੇ ਸੀਗੇ ਪਿੰਡਾਂ 'ਚ, ਉਵੇਂ ਇੱਥੇ ਕਣਕਾਂ ਦੇ ਢੇਰ ਲਾਉਂਦੇ ਆ। ਆ ਨੇੜੇ ਬਰਸੀਨ ਖੜਾ ਹੈਗਾ, ਆ ਸਾਰਾ ਬਰਸੀਨ ਹੈ।
فرهنګ او داسې یوټیوبران
ਫਸਲਾਂ ਜਿਹੜੀਆਂ ਸਾਂਭ ਰਹੇ ਨੇ ਸਾਰੀਆਂ, ਵੈਸੇ ਤਾਂ ਇਹ ਖੇਤੀਬਾੜੀ ਦਾ ਵਲੌਗ ਅਸੀਂ ਇੱਕ ਅਲੱਗ ਤੋਂ ਬਣਾਵਾਂਗੇ ਬਾਅਦ ਚੋਂ ਕਿ ਖੇਤੀ ਅਫਗਾਨਿਸਤਾਨ ਦੀ ਕਿਵੇਂ ਦੀ ਹੈ, ਪਰ ਤੁਹਾਨੂੰ ਇੱਥੇ ਦੱਸਦਾ, ਇਹ ਲੋਕ ਅੱਜ ਵੀ ਆਪਣੇ ਹੱਥਾਂ ਨਾਲ ਫਸਲਾਂ ਕੱਟਦੇ ਆ। ਤੇ ਜਿਵੇਂ ਆਪਾਂ ਭਰੇ ਬੰਨ੍ਹਦੇ ਹੁੰਦੇ ਸੀ, ਭਰੇ ਬੰਨ੍ਹ ਕੇ ਇੱਕ ਥਾਂ ਤੇ ਲਿਆ ਕੇ ਇਕੱਠੇ ਕਰਦੇ ਆ। ਇਹ ਤੋਂ ਬਾਅਦ 'ਚ ਤੇ ਹੜੰਬਾ ਥ੍ਰੈਸ਼ਰ ਚੱਲੂਗਾ, ਹੜੰਬਾ ਨਾਲ ਕਣਕ ਕੱਢਣਗੇ। ਉਹੀ ਆਪਣੇ ਤੋਂ ਪੰਦਰਾਂ ਵੀਹ ਸਾਲ ਪਿੱਛੇ ਲਾ ਲਓ, ਮਤਲਬ ਜਿਵੇਂ ਆਪਣੇ ਪੈ ਹੁਣ ਤਾਂ ਆਪਣੇ ਕੰਬਾਈਨਾਂ ਆ ਗਈਆਂ, ਆਪਣੇ ਕੋਈ ਕਰਦਾ ਨਹੀਂ। ਇਹ ਸਾਰੀਆਂ ਚੀਜ਼ਾਂ ਅੱਜ ਵੀ ਇੱਥੇ ਹੁੰਦੀਆਂ। ਪਿਛਲੇ ਪਾਸੇ ਵੀ ਕੁਝ ਘਰ ਬਾਰ ਹੈ ਕੱਚੇ, ਥੋੜੇ ਜਿਹੇ ਢਹੇ ਹੋਏ ਆ, ਤੁਹਾਨੂੰ ਉਹ ਘਰ ਵੀ ਦਿਖਾ ਕੇ ਲਿਆਉਂਦੇ ਆ। ਆ ਦੋ ਨਿੱਕੀਆਂ ਨਿੱਕੀਆਂ ਬੱਚੀਆਂ ਆਈਆਂ, ਸਰਾਣੇ ਲੈ ਕੇ ਆਈਆਂ ਸਾਡੇ ਲਈ, ਕਹਿੰਦੇ ਮਹਿਮਾਨ ਆਏ ਆ ਵੀ ਸਰਾਣੇ ਸਰਾਣੇ ਦੇਈਏ ਇਹਨਾਂ ਨੂੰ ਬੈਠਣ ਨੂੰ। कैसे हो भाईजान, आपका नाम क्या है?
ठीक ठाक। मोहम्मद यासीन।
मोहम्मद यासीन।
अच्छा,
तो यासीन जी, ऐसा है, हिंदी उर्दू इधर सबको आता है गांव में?
नहीं, सबको ना नहीं आता उर्दू, अ, किसी किसी को आता है।
किसी किसी को आता है, ठीक है, हमारे लिए अच्छा हो जाता है जिसको आता है समझना है।
अच्छा, हाँ, thank you.
हाँ जी। ਲੈ ਵੀ ਆ ਮਾੜਾ ਜਿਹਾ ਪੀ ਲਈਏ ਸ਼ਰਬਤ ਵਗੈਰਾ ਜਿਹੜਾ ਇਹਨਾਂ ਨੇ ਦਿੱਤਾ, ਫਿਰ ਆਪਾਂ ਪਿੰਡ ਦਾ ਗੇੜਾ ਦਵਾਉਂਦੇ ਆ ਤੁਹਾਨੂੰ। ਆਲੇ ਦੁਆਲੇ ਜਿਹੜਾ ਪਿੰਡ ਹੈ ਇਹਨਾਂ ਦਾ ਕਿਹੋ ਜਿਹਾ, ਕਿਹੋ ਜਿਹੇ ਲੋਕ ਹੈ, ਕਿਵੇਂ ਰਹਿੰਦੇ ਆ ਸਾਰਾ, ਉਹ ਤੁਹਾਨੂੰ ਦਿਖਾਉਂਦੇ ਆ। ਤੂਤਾਂ ਦੀ ਛਾਵੇਂ ਸ਼ਰਬਤ, ਤੇ ਪੰਜਾਬ ਵਾਲੇ ਤੂਤ ਨੇ, ਜਿਵੇਂ ਆਪਣੇ ਪੰਜਾਬ 'ਚ ਤੂਤ ਆ, ਸੇਮ ਹੀ ਤੂਤ ਨੇ, ਇੰਨੇ ਕੁ ਜ਼ਿਆਦਾ ਨੇ ਨਾ। ਤੇ ਇਹ ਅੱਜ ਵੀ ਅਫਗਾਨਿਸਤਾਨ ਦੇ ਜਿਹੜੇ ਲੋਕ ਆ ਸਾਰੇ ਤੂਤਾਂ ਦੀ ਛਾਵੇਂ ਬਹਿੰਦੇ ਆ ਤੇ ਆਨੰਦ ਮਾਣਦੇ ਆ। ਮੈਨੂੰ ਤਾਂ ਸ਼ੁਰੂ ਚ ਨਾ ਹਜੇ ਆਏ ਆਏ ਆ ਪਿੰਡ 'ਚ, ਐ ਜ਼ਿੰਦਗੀ ਲੱਗ ਰਹੀ ਹੈ ਜਿਵੇਂ ਬਾਹਲੀ ਸਕੂਨ ਜਿਹੀ ਵਾਲੀ ਜ਼ਿੰਦਗੀ ਹੋਵੇ। ਚਿੜੀਆਂ ਦੀ ਮਤਲਬ ਚਹਿਕਣ ਦੀਆਂ ਆਵਾਜ਼ਾਂ, ਕਿੰਨਾ ਇੱਕ ਵੱਖਰਾ ਨਜ਼ਾਰਾ ਯਾਰ। ਇਹ ਪਿੰਡ ਦੀਆਂ ਗਲੀਆਂ ਕੁਛ ਇਹੋ ਜਿਹੀਆਂ ਜੀ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ। ਘਰ ਆ ਨਾ ਜਿਹੜੇ ਮੋਸਟਲੀ ਸਾਰੀਆਂ ਗਲੀਆਂ 'ਚ ਸਾਰੇ ਕਿਤੇ ਉਵੇਂ ਹੀ ਆ। ਹਰੇਕ ਘਰ ਦਾ ਨਲਕਾ ਇਸ ਤਰ੍ਹਾਂ ਦਾ ਤੁਹਾਨੂੰ ਮਿਲ ਜੂਗਾ, ਜਿਵੇਂ ਆ ਨਲਕਾ ਲੱਗਿਆ ਹੋਇਆ ਆ ਹਰ ਘਰ ਦੇ ਹੈਗਾ। ਤੇ ਤੂਤ ਪਿੰਡ 'ਚ ਇੰਨੇ ਕੁ ਜ਼ਿਆਦਾ, ਦਰਖਤ ਇੰਨੇ ਕੁ ਜ਼ਿਆਦਾ, ਤੇ ਇੰਨਾ ਅਸੀਂ ਪਹਿਲਾਂ ਕਦੇ ਮਤਲਬ ਆਪਣੇ ਪਿੰਡਾਂ 'ਚ ਕਦੇ ਦੇਖਦੇ ਹੁੰਦੇ ਸੀ। ਇੱਧਰ ਕੀ ਹੈ ਜੀ?
ਇਹ ਮੱਝਾਂ ਨੂੰ ਹੱਥ ਨਾਲ
ਇਹ ਮੱਝਾਂ ਨੂੰ, ਮੱਝਾਂ ਤਾਂ ਹੈ ਨਹੀਂ ਆਪਣੇ, ਗਾਵਾਂ ਨੇ ਹਨਾ।
ਉਹ ਗਾਂ
ਅੱਛਾ, ਇਹ ਗਾਵਾਂ ਦਾ ਵਾੜਾ ਆ ਗਿਆ ਜੀ। ਤੇ ਤੁਹਾਨੂੰ ਨੇੜਿਓਂ ਮੈਂ ਥੋੜਾ ਜਿਹਾ ਦਿਖਾ ਦਿੰਦਾ। ਦੇਖੋ, ਇਹ ਇਹਨਾਂ ਨੇ ਗਾਵਾਂ ਰੱਖੀਆਂ ਹੋਈਆਂ, ਕੰਧਾਂ ਤੇ ਪਾਥੀਆਂ ਅੱਜ ਵੀ ਪੱਥੀਆਂ ਜਾਂਦੀਆਂ। ਉਹ ਜਿਵੇਂ ਪਾਥੀਆਂ ਪੱਥੀਆਂ ਨੇ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ, ਇਸ ਤਰ੍ਹਾਂ ਪਾਥੀਆਂ ਪੱਥਦੇ ਆ ਲੋਕ। ਤੇ ਗਾਵਾਂ ਨੂੰ ਇਹ ਪੂਲਿਆਂ ਦਾ ਇਸ ਤਰ੍ਹਾਂ ਦਾ ਇਹ ਪਾ ਕੇ ਰੱਖਦੇ ਆ। ਇਹ ਦਿਖਾ ਸਕਦਾ ਨੇੜਿਓਂ ਮੈਂ ਇਹਨਾਂ ਨੂੰ? ਇਹ ਜਿਹੜੇ ਪੱਠੇ ਪਾਉਂਦੇ ਆ ਇਹਨਾਂ ਨੂੰ ਗਾਵਾਂ ਨੂੰ, ਇਸ ਤਰ੍ਹਾਂ ਨਾਲ ਹੱਥ ਨਾਲ ਹੀ ਪਾ ਰਹੇ ਆ। ਆਹ ਦੇਖੋ
ਹਾਂਜੀ ਹਾਂਜੀ।
ਪਖੇਰਾ।
ਉਹ ਇਹਨਾਂ ਨੂੰ ਨਹੀਂ ਆਉਂਦੀ ਇਹ।
ਅੱਛਾ, ਇਹਨਾਂ ਨੂੰ ਨਹੀਂ ਆਉਂਦੀ, ਇਹਨਾਂ ਨੂੰ ਕਰਦੇ ਰਹਿਣਾ ਆਪਣਾ ਕੰਮ। ਉਹ ਦੇਖੋ, ਇੱਥੇ ਟੋਕੇ ਵਾਲੀਆਂ ਮਸ਼ੀਨਾਂ ਨਹੀਂ ਹੁੰਦੀਆਂ ਵੱਡੀਆਂ?
ਹੈ ਨੇ, ਪਰ ਜਿਹਦੀਆਂ ਗਾਵਾਂ ਜ਼ਿਆਦਾ ਨੇ ਉਹਨਾਂ ਨੇ ਰੱਖੀਆਂ ਨੇ।
ਅੱਛਾ, ਵੱਡੀਆਂ ਮਸ਼ੀਨਾਂ ਟੋਕੇ ਵਾਲੀਆਂ ਜਿੰਨ
ਉਹ ਹੈ ਨੇ ਜਿਨ੍ਹਾਂ ਦੀਆਂ ਗਾਵਾਂ ਜ਼ਿਆਦਾ ਨੇ।
ਹਾਂ, ਜਿਨ੍ਹਾਂ ਦੇ ਜ਼ਿਆਦਾ ਵੱਡੀਆਂ ਗਾਵਾਂ ਨੇ, ਜਿਨ੍ਹਾਂ ਦੇ ਇੱਕ ਇੱਕ ਦੋ ਦੋ ਨੇ, ਮਤਲਬ ਹੱਥ ਨਾਲ ਐਂ ਕੁਤਰ ਕੇ ਪਾ ਦਿੰਦੇ ਆ।
ਆਹੋ, ਫਿਰ ਉਹ ਫਿਰ ਇਹ ਹੱਥ ਨਾਲ ਕਰਦੇ ਨੇ, ਹੱਥ ਨਾਲ। ਹਾਂਜੀ ਹਾਂਜੀ, ਹੱਥ ਨਾਲ।
ਦੇਖੋ ਜੀ, ਇਸ ਤਰ੍ਹਾਂ ਦੀ ਲਾਈਫ ਹੈ ਕੁਛ। ਤੇ ਆਪਣੇ ਤੋਂ ਤਾਂ ਨਾ ਕਾਫੀ ਸਾਲ, ਮਤਲਬ ਐਂ ਲੱਗਦਾ ਜਿਵੇਂ ਕਿੰਨੇ ਸਾਲ ਪਿੱਛੇ। ਇਹ ਨਾਲ ਤੂੜੀ ਵਗੈਰਾ ਵੀ ਪਾਉਂਦੇ ਆ।
ਹਾਂਜੀ ਹਾਂਜੀ, ਉਹ ਰੱਖਿਆ ਹੈ।
ਆ ਨਾਲ ਤੂੜੀ ਦਾ ਥੈਲਾ ਪਿਆ। ਇੱਧਰ ਵੀ ਘਰ ਆ ਜੀ, ਇੱਧਰ ਨੂੰ ਚੱਲਦੇ ਆ ਅਸੀਂ, ਨਾਲ ਨਾਲ ਦਿਖਾਉਂਦੇ। ਇੱਧਰ ਜਾ ਸਕਦੇ ਆ?
ਨਹੀਂ ਨਹੀਂ, ਉੱਧਰ ਨਾ ਹੋ।
ਅੱਛਾ, ਉਧਰ ਸਿਰੇ ਤੇ ਨਾ ਜਾਵਾਂ। ਇੱਥੇ ਨਾ ਪਿੰਡਾਂ 'ਚ ਥੋੜਾ ਜਿਹਾ ਔਖਾ ਵੀ ਹੈ, ਤੇ ਜਿਵੇਂ ਬਾਕੀ ਦੁਨੀਆ ਦੇ ਪਿੰਡ ਦੇਖਦੇ ਆ ਜਾਂ ਯੂਰਪ ਦੇ ਦੇਖਿਆ ਜਾਂ ਪਹਿਲਾਂ ਹੋਰ ਕਿਤੇ ਵੀ, ਜਿੱਥੇ ਮਰਜ਼ੀ ਆਪਦੀ ਮਰਜ਼ੀ ਨਾਲ ਤੁਰੇ ਫਿਰੋ, ਹਨਾ, ਤੇ ਉਵੇਂ ਦਾ ਅਫਗਾਨਿਸਤਾਨ 'ਚ ਨਹੀਂ ਕੰਮ ਆ ਗਿਆ। ਤੁਹਾਨੂੰ ਇੱਥੇ ਵੀਡੀਓਗ੍ਰਾਫੀ ਦਾ ਪਤਾ ਹੀ ਹੈ, ਇੱਕ ਤਰ੍ਹਾਂ ਦੀ ਬੈਨ ਹੈ, ਹਨਾ, ਬੰਦਾ ਕੁਝ ਵੀ ਨਹੀਂ ਬਣਾ ਸਕਦਾ। ਸ਼ਹਿਰਾਂ 'ਚ ਵੀ ਪਹਿਲਾਂ ਅਸੀਂ ਪੁੱਛ ਪੜਤਾਲ ਕਰਕੇ ਸਾਰਾ ਦੇਖ ਕੇ ਫਿਰ ਬਣਾਉਂਦੇ ਸੀ, ਉਹੀ ਕੰਮ ਇੱਥੇ ਪਿੰਡਾਂ ਦਾ। ਪਿੰਡਾਂ 'ਚ ਵੀ ਇੱਥੇ ਇਜਾਜ਼ਤ ਲੈ ਕੇ ਨਾ ਸਾਰੀ ਤੁਰ ਫਿਰ ਕੇ ਫਿਰ ਦੇਖਣਾ ਪੈਂਦਾ, ਤੇ ਜਿਵੇਂ ਜਿਵੇਂ ਜਿੱਥੇ ਜਿੱਥੇ ਕਹਿਣਗੇ ਇਹਨਾਂ ਦੇ ਪਿੱਛੇ ਪਿੱਛੇ ਅਸੀਂ ਉਵੇਂ ਘੁੰਮ ਰਹੇ। ਇਹ ਬਾਈ ਸਾਨੂੰ ਵਧੀਆ ਮਿਲ ਗਏ, ਜਿੱਥੇ ਜਿੱਥੇ ਸਾਨੂੰ ਮਤਲਬ ਆਪ ਹੀ ਘੁਮਾ ਰਹੇ ਇਹ ਸਾਰਾ, ਜਿੱਥੇ ਜਿੱਥੇ ਲੈ ਕੇ ਜਾਂਦੇ ਆ, ਹਨਾ। ਜ਼ਿਆਦਾਤਰ ਨਾ ਜਿੰਨੇ ਘਰ ਆ ਸਾਰੇ ਉਹ ਐਸੇ ਤਰੀਕੇ ਦੇ ਖੇਤਾਂ ਦੇ ਵਿੱਚ, ਤੇ ਮਤਲਬ ਥੋੜ੍ਹੇ ਥੋੜ੍ਹੇ ਪਸ਼ੂ, ਡੰਗਰ ਪਸ਼ੂ ਰੱਖੇ ਹੋਏ ਆ, ਤੇ ਵਿਰਲੇ ਵਿਰਲੇ ਜਿਹੇ ਆ। ਇੱਥੇ ਬਾਈ ਜੀ ਜਿੰਨੇ ਘਰ ਆ ਸਾਰੇ ਇਸ ਤਰ੍ਹਾਂ ਹੀ ਆ, ਮਤਲਬ ਥੋੜਾ ਥੋੜਾ ਟਾਈਮ ਛੱਡ ਕੇ ਇੱਕ ਜਗ੍ਹਾ ਪੂਰਾ ਪਿੰਡ ਵੀ ਹੁੰਦਾ?
ਨਹੀਂ।
ਜਿਵੇਂ ਆ ਖੇਤਾਂ ਦੇ ਵਿੱਚ ਘਰ ਹੈ ਤਾਂ ਪੂਰਾ ਪਿੰਡ ਹੈ, ਇਹ ਪਿੰਡ ਹੈ ਨਾ?
ਹਾਂ ਹਾਂ, ਪਿੰਡ ਬੜੇ ਮਤਲਬ ਵੱਡੇ ਨੇ ਨਾ ਇੱਧਰ ਦੇ, ਛੋਟੇ ਛੋਟੇ ਪਿੰਡ ਨਹੀਂ ਹੈ।
ਅੱਛਾ, ਠੀਕ ਹੈ,
ਹਾਂ ਹਾਂਜੀ।
ਠੀਕ ਹੈ। ਤੇ ਕੰਮ ਕੰਮ ਕਾਰ ਇੱਥੇ ਦਾ ਜ਼ਿਆਦਾ ਕੀ ਹੈਗਾ ਲੋਕਾਂ ਦਾ, ਮਤਲਬ?
ਪਿੰਡ ਦੇ ਲੋਕ ਨੇ ਆਈ, ਕਿਸੇ ਨੇ ਸਟੋਰ ਪਾਈ ਹੈ, ਦੁਕਾਨ ਵਗੈਰਾ, ਤੇ ਜ਼ਿਆਦਾਤਰ ਜੋ ਹੈ ਨਾ ਇਹ ਪੱਠੇ ਵਗੈਰਾ ਯਹੀ ਕੰਮ ਕਰਦੇ ਨੇ।
ਹੂੰ ਖੇਤੀ ਦਾ ਜ਼ਿਆਦਾ ਕੰਮ, ਖੇਤੀਬਾੜੀ ਦਾ ਹੀ ਹੈ।
ਖੇਤੀ ਦਾ, ਆਹੋ। ਖੇਤੀਬਾੜੀ ਹੈ।
ਵੈਸੇ ਉਹ ਕੁਛ ਨਹੀਂ ਹੈਗਾ, ਮਤਲਬ ਨੌਕਰੀ ਨੌਕਰੀ ਨਹੀਂ ਇੰਨੀ ਹੈਗੀ।
ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ ਹੈ ਜੀ।
ਠੀਕ ਹੈ,
ਹਾਂ, ਸ਼ਹਿਰ 'ਚ ਹੈ ਨੇ, ਪਰ ਪਿੰਡ ਦੇ ਲੋਕ ਨੇ।
ਪਿੰਡ ਦੇ ਲੋਕ ਮਤਲਬ ਜ਼ਿਆਦਾ ਆਪਣੇ ਘਰੇਲੂ ਕੰਮ ਹੀ ਕਰਦੇ ਆ।
ਹਾਂ ਹਾਂ, ਇੰਝ ਹੀ ਕੰਮ ਕਰਦੇ।
ਠੀਕ ਹੈ। ਇਹ ਅੱਗੇ ਫੇਰ ਜੀ ਇਹਨਾਂ ਦੀਆਂ ਇਹ ਮੱਝਾਂ ਗਾਵਾਂ ਆ ਗਈਆਂ। ਆ ਫਿਰ ਆ ਤੁਸੀਂ ਜਿਹੜਾ ਕਾਹਦਾ ਇਕੱਠਾ ਕਰਕੇ ਰੱਖਦੇ ਆ, ਜਿਵੇਂ ਆ ਢੇਰ ਲਾਇਆ ਹੋਇਆ,
ਆਹੋ,
ਇਹ ਕਾਹਦਾ ਹੈਗਾ ਇਹ?
ਜਿਹੜੇ ਚਵਲ ਦੇ ਨਹੀਂ ਹੁੰਦੇ ਨੇ, ਰਾਈਸ।
ਰਾਈਸ ਆ, ਝੋਨਾ, ਝੋਨੇ ਦੀ ਹੈ, ਇਹਦੀ ਵੀ ਤੂੜੀ ਦੇ ਤੌਰ ਤੇ ਪਾ ਲੈਂਦੇ ਹੋ, ਹੈਂ?
ਹਾਂ ਹਾਂ, ਆਹੋ, ਚੌਲ ਦੀ। ਹਾਂਜੀ ਹਾਂਜੀ।
ਠੀਕ ਹੈ ਜੀ। ਇਸ ਤਰ੍ਹਾਂ ਡੰਗਰ ਪਸ਼ੂ ਰੱਖੇ ਹੋਏ ਜੀ। ਚਲੋ ਥੋੜਾ ਜਿਹਾ ਅੱਗੇ ਨੂੰ ਦੇਖ ਲਈਏ। ਜਿਵੇਂ ਤੁਹਾਨੂੰ ਕਹਿ ਰਿਹਾ ਸੀ ਨਾ, ਦੂਰ ਦੂਰ ਘਰ ਹੈ ਥੋੜੇ ਜਿਹੇ, ਜਿਵੇਂ ਇੱਥੇ ਘਰ ਆ ਜਾਂਦਾ, ਹੁਣ ਕਾਫੀ ਦੂਰ ਉਧਰਲੇ ਪਾਸੇ ਹੈ। ਵੈਸੇ ਤਾਂ ਨਾ ਪਿੰਡ ਪੂਰੇ ਅਫਗਾਨਿਸਤਾਨ 'ਚ ਸਾਰੇ ਕਿਤੇ ਹੀ ਆ, ਹਾਂ, ਮਤਲਬ ਕਾਬ ਕੰਧਾਰ ਕਨੀ ਵੀ ਹਜੇ ਉਧਰ ਨੂੰ ਅਸੀਂ ਜਾਣਾ ਜਾਂ ਕਿੱਧਰ ਨੂੰ ਵੀ ਵਗ ਜਾਓ, ਹਨਾ। ਪਰ ਜਿਹੜਾ ਇਹ ਪਿੰਡ ਨੇ ਜਿਹੜੇ ਪਾਕਿਸਤਾਨ ਬਾਰਡਰ ਨਾਲ ਲੱਗਦੇ ਨੇ, ਇਹਨਾਂ ਨੂੰ ਇੱਕ ਤਾਂ ਐਂ ਆ ਵੀ ਇੱਥੇ ਅਸੀਂ ਸਪੈਸ਼ਲ ਇਸੇ ਕਰਕੇ ਆਏ ਸੀ, ਇੱਕ ਤਾਂ ਇੱਥੇ ਓਰੀਜਨਲ ਜਾਂ ਕਲਚਰ ਹੈ, ਜਿਵੇਂ ਆਪਾਂ ਪਹਿਲਾਂ ਫਿਲਮਾਂ ਵਗੈਰਾ 'ਚ ਦੇਖਦੇ ਹੁੰਦੇ ਸੀ ਵੀ ਅਫ- ਅਫਗਾਨਿਸਤਾਨ ਦੀ ਲਾਈਫ ਹੈ ਤੇ ਐ ਕੱਚੇ ਘਰਾਂ 'ਚ ਲੋਕ ਰਹਿੰਦੇ ਆ, ਵਾਕਈ ਉਵੇਂ ਸਾਨੂੰ ਦੇਖਣ ਨੂੰ ਮਿਲ ਰਿਹਾ, ਸਰਵਾਈਵਲ ਉਵੇਂ ਹੀ ਆ ਜਿਵੇਂ ਅਸੀਂ ਪਹਿਲਾਂ ਦੇਖਿਆ ਸੀਗਾ ਤੇ ਜਾਂ ਸੁਣਿਆ ਸੀ, ਹਨਾ। ਤੇ ਦੂਜਾ ਇਹ ਨਾ ਲੋਕਾਂ ਨੂੰ ਨਾ ਥੋੜਾ, ਜਿਵੇਂ ਤੁਸੀਂ ਵੀਡੀਓ 'ਚ ਦੇਖ ਲਿਆ, ਉਰਦੂ ਆਉਂਦੀ ਹੈ ਇਹਨਾਂ ਨੂੰ, ਹਿੰਦੀ ਆਉਂਦੀ ਹੈ, ਆਪਣੀ ਲੈਂਗੁਏਜ ਸਮਝਦੇ ਆ। ਇਹੋ ਜਿਹੇ ਪਿੰਡਾਂ 'ਚ ਜਾਣ ਦਾ ਵੀ ਫਿਰ ਕੋਈ ਫਾਇਦਾ ਨਹੀਂ ਹੁੰਦਾ ਜਿੱਥੇ ਤੁਹਾਡੀ ਲੈਂਗੁਏਜ ਨਾ ਆਉਂਦੀ ਹੋਵੇ, ਤਾਂ ਤੁਸੀਂ ਗੱਲਬਾਤ ਹੀ ਨਾ ਕਰ ਸਕੋ ਅਗਲੇ ਨਾਲ। ਇਸੇ ਕਰਕੇ ਸਾਨੂੰ ਮਤਲਬ ਐਂ ਸੀਗਾ ਵੀ ਜਿੱਥੇ ਵੀ ਜਾਈਏ ਅਸੀਂ, ਸਾਡੇ ਜਿਹੜਾ ਕਾਰ ਵਾਲਾ ਸਾਨੂੰ ਟੈਕਸੀ ਵਾਲਾ ਲੈ ਕੇ ਆਇਆ, ਉਹਨੂੰ ਕਿਹਾ ਸੀ ਵੀ ਇਹੋ ਜਿਹੇ ਪਿੰਡ 'ਚ ਲੈ ਕੇ ਜਾਈਂ ਜਿੱਥੇ ਲੋਕ ਸਾਡੀ ਬੋਲੀ ਸਮਝਣ। ਸੋ ਤੁਰ ਫਿਰ ਕੇ ਸਾਰਾ ਤੁਹਾਨੂੰ ਉਵੇਂ ਦਿਖਾ ਰਹੇ ਹਾਂ। ਦੇਖੋ ਬਈ, ਖੇਤਾਂ 'ਚ ਭਰਿਆਂ ਦੇ ਪਾਸੇ ਬਦਲ ਰਹੇ ਆ ਤੇ ਧੁੱਪ ਲਵਾ ਰਹੇ ਆ ਇਹਨਾਂ ਨੂੰ, ਮਤਲਬ ਦੂਜਾ ਪਾਸਾ। ये कितने कितने दिन इधर सूखा इसको छोड़ते हैं?
ये पाँच दिन दस दिन तक।
दस दिन।
फिर इसको इस सबको इकट्ठा करते फिर
काटने के बाद दस दिन ऐसे ही पड़ा रहता है।
ऐसे पड़ा जो खुश्क हो जाए, इसलिए फिर थ्रेशर थ्रेशर लगाएंगे।
हाँ, खुश्क हो जाए फिर फिर इसको थ्रेशर लगाएगा। ਇਹ ਚੀਜ਼ ਹੈ ਜੀ। ਇੰਨੇ ਲੋਕ ਆ ਸਾਡੇ ਨਾਲ ਆਲਾ ਦੁਆਲਾ ਦਿਖਾਉਣ ਵਾਲੇ। ਇਧਰਲੇ ਪਾਸੇ ਨਾ ਇਹਨਾਂ ਦੀ ਪੌਦ ਲਾਈ ਪਈ ਹੈਗੀ ਤੇ ਇਹਦੋਂ ਬਾਅਦ ਚ ਕਹਿੰਦੇ ਅਸੀਂ ਝੋਨਾ ਲਾਉਣਾ ਹੈਗਾ। ਤੇ ਦੇਖ ਲਓ ਉਹੀ ਸਾਰੀਆਂ ਚੀਜ਼ਾਂ, ਕਿਉਂਕਿ ਜਿਹੜਾ ਵੈਦਰ ਆ ਉਹ ਵੀ ਆਲਮੋਸਟ ਸੇਮ ਹੈ ਇਸ ਏਰੀਏ ਦਾ। ਵੈਸੇ ਤਾਂ ਅਫਗਾਨਿਸਤਾਨ 'ਚ ਕਾਫੀ ਸਾਰੇ ਵੈਦਰ ਹੈ, ਪਰ ਜਿਹੜੇ ਇਲਾਕੇ 'ਚ ਅਸੀਂ ਇਹ ਪੰਜਾਬ ਨਾਲ ਮਿਲਦਾ ਜੁਲਦਾ, ਇਸੇ ਕਰਕੇ ਜਿਹੜਾ ਫਸਲੀ ਚੱਕਰ ਹੈ ਇਹਨਾਂ ਦਾ ਉਹ ਵੀ ਪੰਜਾਬ ਨਾਲ ਮਿਲਦਾ ਜੁਲਦਾ। ਬਸ ਲੇਟ ਜ਼ਰੂਰ ਆ ਵੀ ਮਹੀਨਾ ਕੁ ਆਪਣੇ ਨਾਲੋਂ, ਤੇ ਜਿਵੇਂ ਹਜੇ ਇਹ ਕੰਮਕਾਰ ਆਪਣਾ ਸਮਾਪਤ ਕਰ ਰਹੇ ਆ। ਬਾਕੀ ਇਹਨਾਂ ਦੀ ਹਾੜੀ ਆਪਣੇ ਮੈਨੂੰ ਲੱਗਦਾ ਜਿਵੇਂ ਲੰਬੀ ਚੱਲਦੀ ਹੋਣੀ, ਜਿਵੇਂ ਆਪਣੇ ਪੁਰਾਣੇ ਟਾਈਮ 'ਚ ਚੱਲਦੀ ਸੀ ਨਾ। ਤੇ ਬਸ ਇਹ ਤੋਂ ਬਾਅਦ ਇਹ ਵੀ ਹੁਣ ਜੀਰੀਆਂ ਲਾ ਦੇਣਗੇ, ਜੀਰੀ ਲਾ ਕੇ ਫਿਰ ਸ਼ਾਇਦ ਸਤੰਬਰ ਅਕਤੂਬਰ 'ਚ ਵੱਢੀ ਜਾਊਗੀ। ये आप खाते हो?
अच्छा, ये हम खाते हैं।
हैं, मेहमान को भी देते हो?
हाँ, अच्छा ये खाओ, आप भी खाओ, बहुत मीठा है।
हाँ, इधर आओ, मैं इधर दिखाता हूँ सभी को।
हाँ,
इधर भैया तूतियाँ ਇੰਨੀਆਂ लगी हैं, ये तोड़ के दिखाना। ये, ये देखो, ਵਨ ਸੈਕਿੰਡ।
यहाँ पर यहाँ।
ਆਪਣੇ ਵਾਂਗੂ ਤੂਤੀਆਂ ਲੱਗੀਆਂ ਹੋਈਆਂ, ਤੂਤੀਆਂ ਕਹਿੰਦੇ ਅਸੀਂ ਵੀ ਖਾਂਦੇ ਆ। ਪਾਕਿਸਤਾਨ ਅਫਗਾਨਿਸਤਾਨ ਦਾ ਦੇਖੋ ਕਿੰਨਾ ਕਲਚਰ ਸਿਮਿਲਰ ਆ ਯਾਰ ਆਪਣੇ ਨਾਲ, ਕਿੰਨਾ ਕੁਛ ਉਹੀ ਖਾਣੇ ਪੀਣੇ, ਉਹੀ ਫਸਲਾਂ, ਉਹੀ ਸਾਰਾ ਕੁਝ ਮਿਲਦਾ। हम भी जैसे मैं बचपन में था ना छोटा, तो बहुत खाता था ये।
अच्छा, बहुत अच्छा मज़ा का है।
हाँ, बहुत बहुत मज़ा आता है।
और इसके वो दूसरा जो है बड़ा लंबा लंबा शाहतूत, वो बहुत मीठा होता है,
हम्म हाँ, शहतूत वो तो बहुत मीठा होता है, मैंने वो भी खाया है शहतूत, लंबा वाला सुंडी जैसा होता है।
लंबा वाला सुंडी जैसा।
ਇੰਨੀ ਮਾੜੀ ਤਾਂ ਨਾ ਯਾਰ ਬਹਿਰੂਪੀਏ ਨਾਲ ਵੀ ਨਹੀਂ ਹੁੰਦੀ ਹੁੰਦੀ ਜਿਹੜਾ ਪਿੰਡ 'ਚ ਪਹਿਲਾਂ ਆਉਂਦਾ ਹੁੰਦਾ ਸੀਗਾ, ਵੱਖ-ਵੱਖ ਰੂਪ ਜੇ ਧਾਰਦਾ, ਜਿੰਨੀ ਮਾੜੀ ਸਾਡੇ ਨਾਲ ਹੋ ਰਹੀ ਹੈ। ਉਹਦਾ ਚੀਕ ਚਿਹਾੜਾ ਮਗਰ ਪਾਇਆ ਪਿਆ, ਸਾਰਾ ਪਿੰਡ ਇਕੱਠਾ ਕਰ ਲਿਆ ਵੀ ਪਤਾ ਨਹੀਂ ਕੀ ਹੋ ਗਿਆ ਇੱਥੇ।
ځان بیخي وحشیان جوړ کړي، کله څوک نه دي کتلي۔
ਇਹ ਕਹਿੰਦੇ ਪਹਿਲਾਂ ਬੰਦਾ ਨਹੀਂ ਦੇਖਿਆ ਕੋਈ। ऐसे ही बोला ना आपने,
درځئ۔
ऐसे ही बोला ना, मैं समझ गया था, मैं वैसे कुछ कुछ समझ जाता हूँ। ਕਹਿੰਦੇ ਪਹਿਲਾਂ ਤੁਸੀਂ ਕੋਈ ਬੰਦਾ ਨਹੀਂ ਦੇਖਿਆ ਯਾਰ, ਇਸ ਤਰ੍ਹਾਂ ਤੰਗ ਕਰੀ ਜਾਂਦੇ ਉਹਨਾਂ ਨੂੰ, ਮਹਿਮਾਨ ਨੇ ਕਹਿੰਦੇ ਆਪਣੇ ਫਿਰ ਵੀ ਹੈ। भाई ये क्या है सामने?
मादा क्या क्या हमें पानी। हाँ,
हैं जी, ये क्या है? इधर क्या था?
इधर इस एक वक्त था जो आटा की मिल चल रही, चक्की चल रही थी।
चक्की, ठीक है, अब नहीं है।
हाँ, अब नहीं है, नहीं है, अब नहीं।
आप आटा फिर कैसे अभी लाते हो? बाजार से मिलता है आटा?
अब बाज़ार से मिलता है जो अब
पहले आप घर में पीसते थे ऐसे चक्की के साथ, हम भी ऐसे भी।
पीस देते हैं चक्की के साथ। फिर मशीन आ गए, मशीन।
अभी फिर मशीन आ गया, अभी खाली है।
हाँ, फिर मशीन आ गया, अब मशीन नहीं है, अभी खाली है। इस लोगे की था तो इसने बेच दिया।
ਅੱਛਾ, ਇਹ ਅੰਦਰਲੇ ਪਾਸੇ ਬਈ ਜੇ ਮੈਂ ਤੁਹਾਨੂੰ ਦਿਖਾਵਾਂ, ਮੰਜੇ ਮੁੰਜੇ ਪਏ ਆ, ਆਪਣੇ ਵਾਲਾ ਕੰਮ ਦੇਖੋ, ਤੇ ਤੂੜੀ ਵਾਲਾ ਸਮਾਨ ਰੱਖ ਰਿਹਾ, ਉਹ ਮੰਜੇ ਪਏ ਆ ਬਾਣ ਦੇ, ਜਮੀ ਸੇਮ ਹੀ ਹੈ, ਉਵੇਂ ਹੀ ਸਾਰਾ ਕੁਝ ਹੈਗਾ, ਸਾਰਾ ਕੁਝ ਸੇਮ ਹੈ। आगे देख लें, ये खुरली पशु के लिए है, ये डंगर के लिए है, हैं पशु के लिए है।
हाँ, गाँव के लिए, गांव के लिए
हम्म इधर मुर्गी भी हर घर रखता है, मुर्गी हर, हर किसी के पास है।
हर घर रखता है, हर किसी के पास है मुर्गी।
ठीक है, तो क्या करता है, अंडे खा, अंडे खाने के लिए?
अंडे खाने के लिए, अंडे खाने के लिए, मुर्गी खाने के लिए, मुर्गी भी खाते हैं।
ठीक है, वो देख मुर्गी भी खा जाता है। जब मुर्गी खा जाता है तो अंडा कहाँ से आएगा फिर?
बहुत ज़्यादा है आज में।
बहुत ज़्यादा है। चलो उधर देखते हैं, वो पाथी के पास उधर चलते हैं। ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਨਾ ਪਹਿਲਾਂ, ਕੰਧਾਂ ਤੇ ਪਾਥੀ ਹੈ। ਪਾਲੀ ਬਾਈ ਕਿਵੇਂ ਲੱਗਦਾ ਤੁਹਾਨੂੰ? ਮੈਨੂੰ ਤਾਂ ਇਹ ਲੱਗਦਾ ਜਿਵੇਂ ਪੰਜਾਬ ਦੇ ਪਿੰਡਾਂ ਦੀ ਵਾਈਬ ਆ ਰਹੀ ਹੈ। ਇਹ क्या है? भेड़ भी रखता है?
ये भेड़ है, बकरे,
भेड़ बकरी है। भेड़ से क्या लेता है फिर आप?
कुछ भी नहीं, ये गोश्त के लिए इस्तेमाल करते हैं, गोश्त के लिए, गोश्त के लिए इस्तेमाल करते हैं।
गोश्त के लिए इस्तेमाल करता है इसको, भेड़ को। हम्म ਇਹ ਦੇਖੋ, ਇਹ ਡੰਗਰ ਖੜੇ ਆ, ਭੇਡ, ਵੱਛੀਆਂ, ਇਹ ਚੀਜ਼ਾਂ ਜੀ। ਇਧਰਲੇ ਪਾਸੇ ਸੀਗਾ, ਇਧਰ ਆਨਾ ਭਾਈ, ਜੇ ਇਹ ਦੇਖਣਾ ਮੇਰੇ ਮੇਰੇ ਕੋ ਇਹ ਦਿਖਾਣਾ ਹੈ ਤੁਹਾਨੂੰ, ਇੱਕ ਚੀਜ਼ ਦਿਖਾਉਣਾ ਮੈਂ। ਇੱਥੋਂ ਤਾਂ ਦੇਖੋ ਜਮੀ ਪੰਜਾਬ ਲੱਗਦਾ ਨਾ।
ਆਹ ਚੀਜ਼ ਦੇਖੋ, ਆਪਣੇ ਪੰਜਾਬ ਦੇ ਬਾਰਡਰ ਦੇ ਪਿੰਡਾਂ 'ਚ ਹਜੇ ਵੀ, ਅੱਜ ਵੀ ਇਹ ਹੈਗੀ ਹੈ। ये आपका पहले पहले से ऐसे ही रखते हो पाती गोबर?
ये गोबर है, इसके सुखाने के लिए फिर इसको जलाते हैं। घर
जलाते किस में हो?
चीज़ में क्या बोलते हैं, खाना जो पक चूल्हा में।
चूल्हा। आपके भी चूल्हा होता है?
हाँ, क्या हमारे भी चूल्हा होता है।
हमारे भी चूल्हा होता है।
अच्छा, बहुत अच्छा।
अच्छा है यार, कितना कुछ सेम है।
हाँ, सेम है, बहुत सी चीज़ सेम है।
हाँ, तो चूल्हे में फिर आप रोटी रोटी उसमें पकाते हो क्या, या खाना बनाते हो?
खाना खाना खाना।
खाना बनाते हो, ठीक है।
हाँ,
रोटी तो आप वो खाते हो जो नान वाला दूसरा तंदूर बड़ा वाला, बड़ा वो रोटी खाते हो, है ना?
नान वाला, हाँ, दूसरा तंदूर में, जो बड़ा तंदूर में उसमें। हाँ, रोटी खाते हैं।
ਹੂੰ ਹੁਣ ਨਾ ਬਾਈ ਤੋਂ ਨਾ ਅਸੀਂ ਇਜਾਜ਼ਤ ਲਈ ਹੈ ਵੀ ਜੇ ਕੋਈ ਅਸੀਂ ਘਰ ਅੰਦਰੋਂ ਦੇਖ ਸਕਦੇ ਹਾਂ ਤਾਂ ਫਿਰ ਇਹਨਾਂ ਦੀ ਰਸੋਈ, ਚੁੱਲ੍ਹੇ, ਹੋਰ ਜਿਹੜੀਆਂ ਚੀਜ਼ਾਂ ਹਨਾ ਅੰਦਰਲੇ ਪਾਸੇ ਘਰਾਂ ਦੇ ਆ, ਤੁਹਾਨੂੰ ਉਹ ਵੀ ਦਿਖਾਵਾਂਗੇ।
नान।
ਕੋਸ਼ਿਸ਼ ਕਰਦੇ ਹਾਂ ਜਿੰਨਾ ਵੱਧ ਤੋਂ ਵੱਧ ਅਸੀਂ ਦਿਖਾ ਸਕਦੇ ਹਾਂਗੇ, ਹਨਾ। ਤੇ ਸੋ ਇਹੋ ਜਿਹੀ ਕੁਛ ਲਾਈਫ ਹੈ ਜੀ ਪਿੰਡਾਂ ਦੀ, ਐ ਰਹਿਣ ਸਹਿਣ ਹੈਗਾ ਪਿੰਡਾਂ ਦਾ ਇਹਨਾਂ ਦਾ। ਇਹ ਜਿਹੜੀਆਂ ਨਾ ਘਰਾਂ ਦੀਆਂ ਕੰਧਾਂ, ਇਹਨਾਂ ਦੀ ਮੋਟਾਈ ਦੇਖੋ ਤੁਸੀਂ, ਮਤਲਬ ਲਿਪੀਆਂ ਤਾਂ ਚਲੋ ਗਾਰੇ ਨਾਲ ਜਿਵੇਂ ਦੱਸ ਰਹੇ ਸੀ, ਪਰ ਇਹਨਾਂ ਦੀ ਮੋਟਾਈ ਦੇਖੋ। ਇਹ ਚਾਰ ਦੀਵਾਰੀ ਵੀ ਬਹੁਤ ਵੱਡੀ ਹੈ ਘਰ ਦਾ, ਘਰ ਦੀ ਚਾਰ ਦੀਵਾਰੀ ਬਹੁਤ ਮੋਟੀ ਹੈ, ਜਿਵੇਂ ਰਾਜਿਆਂ ਵਾਲਾ ਮਹਾਰਾਜਿਆਂ ਵਾਲਾ ਕੰਮ ਹੈ ਪਹਿਲਾਂ ਵਾਲਾ। ਇਹ ਇਸ ਤਰ੍ਹਾਂ ਦੇਖੋ, ਇੱਕ ਬਾਹਰਲੀ ਦੀਵਾਰ ਇੱਕ ਅਲੱਗ ਹੁੰਦੀ ਹੈ ਇਹਨਾਂ ਦੀ, ਉਸ ਤੋਂ ਬਾਅਦ ਜਿਹੜੀ ਅੰਦਰਲੀ ਮੇਨ ਘਰ ਦਾ ਦਰਵਾਜ਼ਾ ਹੁੰਦਾ, ਮੇਨ ਡੋਰ ਆ, ਉਹ ਅੰਦਰ ਦਾ ਅਲੱਗ ਹੁੰਦਾ, ਬਾਹਰ ਦਾ ਚੁਗਿਰਦਾ ਅਲੱਗ ਹੈ। ਆ ਇੰਨਾ ਬਾਹਰਲਾ ਪਾਸਾ ਹੁੰਦਾ, ਪਰਦਾ ਜਾਂ ਪ੍ਰਾਈਵੇਸੀ ਕਾਫੀ ਜ਼ਿਆਦਾ ਹੁੰਦੀ ਹੈ ਘਰ ਦੀ। ਇਸ ਤਰ੍ਹਾਂ ਕਰਕੇ ਕਿਲਿਆਂ ਟਾਈਪ ਘਰ ਨੇ ਇੱਥੇ, ਜਿਵੇਂ ਕਿਲੇ ਹੁੰਦੇ ਆ, ਅੰਦਰ ਦੀ ਅੰਦਰ ਵੀ ਘੁੰਮ ਸਕਦੇ ਹੋ ਤੇ ਫਿਰ ਬਾਹਰ ਦੀ ਬਾਹਰ ਉਹ ਅਲੱਗ ਤੋਂ ਜਾ ਸਕਦੇ ਹੋ। ਮਤਲਬ ਦੇਖੋ ਇਹ ਘਰ ਹੈ ਸਾਰਾ, ਆ ਆਹ ਘਰ ਦੀ ਮੇਨ ਦੀਵਾਰ ਆ ਗਈ, ਆ ਅੰਦਰਲੇ ਪਾਸੇ ਇਹਦੇ ਇਹਦੇ ਮੇਨ ਘਰ ਅੰਦਰ ਹੈ। ਇਸ ਤਰ੍ਹਾਂ ਕਰਕੇ ਘਰ ਬਣਾਏ ਹੋਏ ਆ ਯਾਰ, ਪਹਿਲੀ ਵਾਰ ਦੇਖ ਰਹੇ ਆ ਇਸ ਤਰ੍ਹਾਂ ਦਾ ਜਿਹੜਾ ਘਰ ਨੂੰ ਬਣਾਉਣ ਦਾ ਸਟਾਈਲ ਹੈ ਇਹਨਾਂ ਦਾ। ਇੱਥੇ ਇੰਨੇ ਦਰਖਤ ਹੋਣ ਦਾ, ਇੰਨੀ ਛਾਂ ਹੋਣ ਦਾ ਸਾਨੂੰ ਇੱਕ ਹੋਰ ਕਾਰਨ ਵੀ ਪਤਾ ਲੱਗਿਆ, ਤੇ ਬਾਈ ਹੁਣਾਂ ਨੇ ਦੱਸਿਆ ਵੀ ਸਾਡੇ ਕੋਲ ਲਾਈਟ ਹੀ ਹੈ ਨਹੀਂ, ਵੀ ਮਤਲਬ ਬਿਜਲੀ ਬਿਜਲੀ ਇੱਧਰ ਹੈ,
नहीं, बिजली नहीं है, है तो ऐसी नहीं है, डीसी है।
ਏਸੀ ਨਹੀਂ ਹੈ, ਸੋਲਰ ਦਾ ਖਾਲੀ पंखा चलता है।
नहीं, सोलर दा है, सोलर दा, सोलर दा। खाली पंखा चलता है, लाइटिंग भी चलती है, लेकिन उसके लिए उसके लिए बैटरी है।
हाँ, मीन्स जो बल्ब है, बल बल्ब चलते हैं, एसी वगैरह कुछ नहीं है।
हाँ, बल्ब चलते हैं। नहीं नहीं, उस चीज़ नहीं है।
जो वैसे बिजली आता होता है जैसे देशों में, हमारे देश में है, वो, वो जो सरकार की तरफ से आता है बिजली, ऐसा कोई बिजली नहीं है शहरों, गांव में नहीं है।
हाँ, नहीं है, शहरों में ही है, गांव में नहीं है। गांव में
ਅਫਗਾਨਿਸਤਾਨ ਦੇ ਤੁਸੀਂ ਪਿੰਡ ਦੇਖੋ ਕਿਸ ਹੱਦ ਤੱਕ ਆਪਾਂ ਮਤਲਬ ਸੋਚ ਰਹੇ ਹਾਂ ਵੀ ਪਿੱਛੇ ਨੇ, ਪਿੰਡਾਂ 'ਚ ਬਿਜਲੀ ਤੱਕ ਹਜੇ ਤੱਕ ਹੈ ਨਹੀਂ ਗੀ, ਮਤਲਬ ਇੱਥੇ ਆਉਂਦੇ ਨਹੀਂ, इसीलिए इधर ज़्यादा पेड़ है, लोग पेड़ की छाँव में रहते हैं ना, ठंडा रहता है, ਘਰ ਬਾਰ ਠੰਡੇ ਰਹਿੰਦੇ ਇਹਨਾਂ ਦੇ, ਆਹ ਸਾਰੇ ਠੰਡੇ ਰਹਿੰਦੇ ਆ।
पेड़ ज़्यादा है, पेड़ के छाँव में रहता है, ठंडा रहता है, ठंडा।
ਇਹ ਤਰੀਕਿਆਂ ਕਰਕੇ ਮਤਲਬ ਇੱਥੇ ਜਿਹੜਾ ਇਹ ਇੰਨੀ ਸਾਨੂੰ ਗ੍ਰੀਨਰੀ ਦੇਖਣ ਨੂੰ ਮਿਲੀ। ਆਪਣੇ ਪਹਿਲਾਂ ਵਾਲੇ ਟਾਈਮ 'ਚ ਹੀ ਹੁੰਦਾ ਸੀ, ਤਾਂ ਹੀ ਲੋਕ ਇੰਨੇ ਰੁੱਖ ਲਾ ਕੇ ਰੱਖਦੇ ਸੀ। ਹੁਣ ਅਗਲਾ ਵਿਹੜੇ 'ਚ ਇੱਕ ਵੀ ਦਰਖਤ ਨਹੀਂ ਛੱਡਦਾ, ਏਸੀ ਮਤਲਬ ਦੱਬ ਕੇ ਸੁੱਚ ਬਹਿ ਜਾਂਦਾ, ਅੰਦਰ ਬੈਠੇ ਰਹਿੰਦੇ ਆ। उसने कपड़ा नहीं पहना, गर्मी ज़्यादा लग रहा है उसको।
या गर्मी सबको वो है।
हम्म
हाँ।
हाँ।
ਇਹਦਾ ਮੈਨੂੰ ਲੱਗਦਾ ਸਕੂਲ ਵੀ ਛੱਡਿਆ ਅੱਜ। ਆइए ਆਪਕਾ ਬੈਗ ਦਿਖਾਣਾ, ਬੈਗ। ਇਹ ਬੈਗ ਵੀ ਇਹਨਾਂ ਨੂੰ ਇਹਨਾਂ ਨੇ ਦਿੱਤੇ ਹੋਏ ਜਿਵੇਂ ਯੂਨੀਸੈਫ। ਇਧਰ ਪਿੱਛੇ ਪਿੱਛੇ, ਹਾਂ, ਇਹ ਯੂਨੀਸੈਫ ਦੇਖ ਲਓ। ਇਹ ਕੱਲ ਅਸੀਂ ਬਾਰਡਰ ਤੇ ਦੇਖੀ ਸੀ ਨਾ, ਜਿਹੜੇ ਮਜ਼ਾਰ ਮਜ਼ਾ ਮੁਜ਼ਾਹਿਰਾਂ ਨੂੰ, ਮੁਹਾਜਰਾਂ ਨੂੰ ਸਾਂਭ ਰਹੇ ਆ ਜਿਹੜੇ, ਉਹੀ ਬੈਗ ਇਹਨਾਂ ਨੂੰ ਹੈ। ये इंटरनेशनल ऑर्गेनाइजेशन है ना जो इनको देता है पढ़ने के लिए?
ਨੰਗੇ ਕੀ ਫੋਟੋ ਖਿੱਚਣੀ ਨੰਗੇ।
This uh, bag, UNICEF help with the students, and uh, always UNICEF help and uh, give him bikes for our bags and books, pens.
या UNICEF. Hmm Bikes and bags and books, everything to chil uh, like uh, children development in the Afghanistan.
Yeah, yeah. For our school, and there is a difference helping uh, from UNICEF.
Okay.
There is a different help like chairs, pens, book, notebooks, and et cetera.
Hmm thank you. ਉਹ ਬਾਈ ਕਹਿੰਦੇ ਘਰੇ ਆਜੋ ਮਿਲਣਾ, ਅੰਦਰ ਸੇ ਦੇਖ ਲੈ ਬਾਈ। ਉਹ ਕਹਿੰਦਾ ਅੰਦਰੋਂ ਦੇਖ ਲਓ ਘਰ। ਤੇ ਮੈਂ ਤੁਹਾਨੂੰ ਇਹਨਾਂ ਦਾ ਘਰ ਦਾ ਕੰਧ ਦਾ ਡਿਜ਼ਾਈਨ ਦਿਖਾ ਦਾਂ। ਇਹ ਐਸੇ ਐਵੇਂ ਦਾ ਕੁਝ ਡਿਜ਼ਾਈਨ ਹੁੰਦਾ, ਉੱਪਰਲੇ ਪਾਸੇ ਐਵੇਂ ਦਾ ਕੁਝ ਡਿਜ਼ਾਈਨ ਪਾ ਕੇ ਰੱਖਦੇ ਆ ਤੇ ਲੱਕੜ ਦੀ ਫੱਟੀ ਨਾਲ ਪਾਇਆ ਹੋਇਆ, ਤੇ ਦਰਵਾਜ਼ੇ ਇਹਨਾਂ ਦੇ ਕੁਝ ਇਸ ਤਰ੍ਹਾਂ ਦੇ ਜਿਹੜੇ ਘਰਾਂ ਦੇ ਦਰਵਾਜ਼ੇ ਆ।
ਆ ਜਾ, ਅੰਦਰ ਆ ਜਾ।
ਚਲੋ ਜੀ, ਆ ਗਏ ਅੰਦਰ ਬਾਈ, thank you. ਦਿਖਾ ਸਕਦੇ ਅੰਦਰ ਸੇ ਨਾ? ਖੋਲ ਦਿਆ, ਠੀਕ ਹੈ, ਠੀਕ ਹੈ।
ਲੈ ਮਾਸ਼ੂਮਾਨ ਪੇ ਦਰਵਾਜ਼ਾ ਬੰਦ ਕਰ ਦੇ।
ਤੇ ਇਸ ਤਰ੍ਹਾਂ ਦੇ ਘਰ ਹੈ ਦੇਖੋ ਅੰਦਰਲੇ ਪਾਸੇ। ਵਾਓ, ये जैसे पूरा चार दीवारी होता है आपका, चार दीवारी के अंदर भी पोर्शन होता है घर का, मीन्स अंदर फीमेल का अलग होता है।
फीमेल नहीं, सब एक जगह होते हैं, लेकिन <clears throat> जो ये हमारा घर जो है ना, वो चार भाइयों का है।
हाँ अच्छा, हम्म अच्छा, चार भाइयों का घर है।
ये घर जो जिस भाई का है वो यहाँ नहीं है।
जैसे मुझे बाहर से जो बड़े बड़े घर दिख रहे थे, इतने बड़े बड़े, मीन्स ये चार दीवारी एक बड़ा होता है, उसके अंदर तीन चार भाइयों के घर होते हैं।
हाँ, तीन चार भाइयों के घर होते हैं।
अच्छा, मुझे लगा था कितने के ऐसा इतने तक इतने इतने खुले बड़े बड़े घर हैं।
हाँ, नहीं, बड़े बड़े भी होते हैं, लेकिन जब अ, कोई भाई अपनी भाई से जुदा होता है तो एक चार दिवाली होते हैं और चार दिवाली में दो तीन घरे होते हैं।
हाँ ठीक है, चलो फिर देख सकते हैं अभी ये थोड़ा अंदर, बस हमको किचन खाली देखना है।
देखो
उधर क्या है वो वो देख लें।
किचन तो ये तंदूर है।
तंदूर है रोटी पकाने के लिए।
हाँ, अभी अभी रोटी पकाया।
अच्छा, अभी अभी पकाया।
हम्म,
ਤੇ ਤੰਦੂਰ
ਆ ਅਨਾਰਾਂ ਦਾ ਬੂਟਾ ਲਾ ਰੱਖਿਆ ਬਾਈ ਨੇ, ਅਨਾਰ ਵੀ ਹੁੰਦੇ ਆ ਮੈਨੂੰ ਲੱਗਦਾ।
ਤੰਦੂਰ ਹੈ ਕਹਿੰਦੇ, ਤੰਦੂਰ ਭਖੀ ਰਹਿੰਦਾ। ਇਹ ਦੇਖੋ, ਤੰਦੂਰ ਦੇ ਵਿੱਚ ਕੇਤਲੀ ਰੱਖੀ ਆ ਬਾਈ ਹੋਰਾਂ ਨੇ ਤੇ ਰੋਟੀ ਨਾਲ ਲੱਗੀ ਪਈ ਹੈ।
ਹਾਂ, ਰੋ ਸਹੀ ਗੱਲ ਹੈ, ਰੋਟੀ ਲਾ ਕੇ ਹਟੇ।
ਰੋਟੀਆਂ ਇੱਥੇ ਜ਼ਿਆਦਾਤਰ ਤੰਦੂਰ ਵਾਲੀ ਖਾਂਦੇ ਨੇ ਪਾਕਿਸਤਾਨ ਵਾਲ।
अभी अभी रोटी पकाया है यहाँ पे।
केनी में क्या गर्म किया?
ये इसमें पानी है, पानी पानी है सादा चीज के चाय के लिए।
हाँ है, पानी गर्म करने के लिए रखा है। अच्छा, चाय के लिए। चाय इधर, ये तो अनार का बूटा लगाया है आपने, है ना?
ये अनार का है।
हम्म आप इतने दरख्त बहुत लगाते हो यार घरों में।
हमारा जो दरख्त है वो बहुत पसंद है हमको, बहुत पसंद है।
अच्छा, आपको बहुत पसंद है। ठीक है, जो अंदर से पूरा घर ऐसा होता है आपका, है?
ये पूरा घर है, ये कमरा है।
अच्छा, ये कमरा है,
आज तुझ तुझे कमरा भी दिखा दूँ।
चलो देख लेते हैं भाई।
थोड़ा थोड़ा चीज़ें पुरानी चीज़ की है, <laughs> यहाँ कोई नहीं है।
पुरानी चीज़ है, चलो देखते हैं क्या है।
ਇਹੋ ਜਿਹੇ ਕੁਝ ਕਮਰੇ ਆ ਬਈ। ਲਸਣ ਪਿਆ ਹੈ ਬਾਈ ਉਹਨਾਂ ਦਾ।
यहाँ पर
ये लहसुन है।
ये लहसुन है।
हम्म इसमें जो ये जैसे इतना ईंट यूज हुआ है या इसमें नहीं हुआ?
ਇਹ ਘਰ ਹੈ ਜੀ ਬਹੁਤ।
नहीं, इसमें ईंट नहीं है, ये सारा मिट्टी है,
ये अंदर से पूरा मिट्टी है।
पूरा मिट्टी है। पर इससे ये बाहर ये लकड़ी है, इस चीज़ के लिए है खिड़की।
अंदर से बाहर से सारा
ठीक है।
हाँ
ये बनाते खुद ही? ये गेट खोलना थोड़ा सा। हाँ, ये बनाते आप खुद ही हो?
हाँ, हम खुद ही बनाते हैं। इसका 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 मिस्त्री भी है, लेकिन हम ये जो किस चीज़ लोग होते हैं वो अपने खुद भी बनाते हैं।
या कोई मिस्त्री से बनवाते हो या ऐसे ही? तो इधर बारिश नहीं होता फिर? बारिश तो होता होगा, तो बारिश से ये खराब नहीं होता?
बारिश होता नहीं, नहीं ख़राब नहीं होता, ऐसा ही रहता है।
अच्छा, ऐसे ही रहता है। ठीक है। तो इसका बाद में जैसे हमारे भी होते थे ऐसे घर पहले गांव में, तो इसका लिपाई करते थे, मिट्टी दोबारा फेरते थे इस पे कि इसका अच्छा रहे बारिश
बारिश का सीजन खत्म।
हम हमने भी किया है, हमने भी किया है हमने।
के सीजन के बाद। आप भी ऐसे ही करते हैं?
ये जो देख रहे हैं आप, ये बांस ये लकड़ी है ना, उसके ऊपर दूसरी चीज़ है, फिर उसके ऊपर मिट्टी है, उसके ऊपर फिर प्लास्टिक है, प्लास्टिक के ऊपर फिर मिट्टी है।
हाँ जी, हाँ जी, ठीक है, ठीक है, ਠੀਕ ਹੈ। ਇਹ ਛੱਤਾਂ ਬਈ ਕਾਨਿਆਂ ਦੀਆਂ, ਜਿਵੇਂ ਪੁਰਾਣੇ ਟਾਈਮ 'ਚ ਆਪਣੇ ਵਰਤਦੇ ਹੁੰਦੇ ਸੀ।
ਜਿਵੇਂ ਆਪਣੇ ਪੰਜਾਹ ਸੱਠ ਸਾਲ ਪਹਿਲਾਂ ਪਈਆਂ ਨੇ।
हाँ, हमारे भी पहले, हमारे चालीस पचास साल पहले ऐसे करते थे, अभी नहीं
अच्छा,
ਸਾਡੇ ਘਰ ਚ ਹੁੰਦੀ ਸੀ, ਮੈਂ ਦੇਖੀ ਆ ਪੱਚੀ ਸਾਲ ਤੀਹ ਸਾਲ ਪਹਿਲਾਂ।
है। ये देखो, ਇੱਥੋਂ ਕਿਤੋਂ ਕਿਤੋਂ या कहीं से ये खराब भी हुआ पड़ा है ना, ये ऐसे पानी आ गया।
नहीं ये ख़राबी नहीं, नहीं नहीं ये ख़राबी नहीं, ये हमने खुद कर दिया।
अच्छा, आपने खुद कर दिया।
जब सर्दियों के मौसम चल
ये बुखारी के लिए, बुखारी।
बुखारी के लिए है।
हाँ
आ, सर्दी के मौसम होता है ना,
हम्म
बुखारी समझते हैं हम।
फिर आ,
हाँ हाँ
बुखारी
आ,
बुखारी सर्दी में ग्यारह अप्रैल।
गर्मी, घर गर्म रहता है इसलिए की है।
बर्फ पड़ता है यहाँ पे?
नहीं यहाँ पर बर्फ़ नहीं है,
बर्फ नहीं पड़ता, सर्दी ज्यादा पड़ती।
बर्फ तो काबुल में पड़ता है ना, इधर नहीं पड़ता।
बर्फ़ काबुल में पड़ता है नहीं।
ये बीस सालों में एक दिन पड़ गया इधर।
हम्म
अच्छा,
हाँ, एक साथ।
चलो बाहर चलते हैं भाई।
वैसे तो हमारे यहाँ भी ओला पड़ता है, वो बड़ा बड़ा बर्फ का गिरता है।
ਲੈ ਬਈ, ਇਹ ਇਹਨਾਂ ਦੇ ਦੂਜੇ ਵੱਡੇ ਭਾਈ ਨੇ, ਇਹ ਇਹਨਾਂ ਨੂੰ ਮਿਲਾ ਦਾਂ ਮੈਂ। ये आपका नाम क्या है जी?
मेरा नाम गुल मोहम्मद है।
क्या?
गुल मोहम्मद।
गुल मोहम्मद। हाँ, आपकी आंखें बहुत सुंदर है।
ये मेरा भाई है।
नहीं, आपकी आंखें बहुत सुंदर है।
बस अल्लाह ने दिया ना।
<laughs> अल्लाह ने दिया।
<laughs> बस।
ब्लू आईज है, है बहुत कम लोगों की होती है ऐसी, है ना?
हाँ हाँ ठीक है।
हाँ हाँ हाँ, अफगानिस्तान में कुछ कुछ लोगों की है, मैंने देखा जी।
हाँ है है है।
अच्छा लगा जी आपसे मिलके जी।
तशक्कुर। ठीक है।
ये आप ही का घर है, है ना जी?
हाँ, हमारे।
शुक्रिया आपका बहुत बहुत जी, thank you very much.
शुक्रिया।
हाँ जी।
शुक्रिया।
अब क्या करें, खाना खाएंगे।
नहीं नहीं, खाना पे कम मिलता है।
ਲੈ ਵੀ ਅੰਦਰੋਂ ਜਿਹੜੇ ਘਰ ਦੇਖਣ ਦੀ ਰੀਝ ਸੀ, ਉਹ ਵੀ ਪੂਰੀ ਹੋ ਗਈ। ਤੇ ਪਿੰਡਾਂ ਦੇ ਲੋਕ ਯਾਰ ਇੰਨੇ ਕੁ ਜ਼ਿਆਦਾ ਵਧੀਆ ਹੁੰਦੇ ਆ। ਤੇ ਇਹੀ ਜੇ ਸ਼ਹਿਰ 'ਚ ਅਸੀਂ ਕਿਸੇ ਦੇ ਜਾਣਾ ਹੁੰਦਾ ਨਾ, ਸ਼ਹਿਰ 'ਚ ਕਦੇ ਵੀ ਅਲਾਉਡ ਨਹੀਂ ਕਰਦੇ ਸੀ। ਕਾਫੀ ਦਿਨਾਂ ਦੇ ਸਾਨੂੰ ਮੈਸੇਜ ਆ ਰਹੇ ਸੀ ਕਿ ਅਫਗਾਨਿਸਤਾਨ ਦੇ ਪਿੰਡ ਦਿਖਾਓ ਕਿ ਕਿਵੇਂ ਦਾ ਪਿੰਡ। ਤਾਂ ਵੈਸੇ ਅਸੀਂ ਸਾਰੇ ਕਿਤੇ ਜਾ ਕੇ ਦੇਖਦੇ ਹੁੰਦੇ ਆ। ਸੋ ਪਿੰਡਾਂ ਦੀ ਦੁਨੀਆ ਇਹ ਸਾਰੀ ਇਹੋ ਜਿਹੀ ਹੈ, ਕਿਵੇਂ ਰਹਿੰਦੇ ਆ, ਕੀ ਇਹਨਾਂ ਦਾ ਕੰਮਕਾਰ ਹੈ। ਇਹ ਤੋਂ ਬਾਅਦ ਚ ਹਜੇ ਅਸੀਂ ਖੇਤੀਬਾੜੀ ਦਾ ਵੀ ਪ੍ਰੋਪਰ ਅਸੀਂ ਐਕਸਪਲੋਰ ਕਰਨਾ ਕਿ ਖੇਤੀਬਾੜੀ ਹੈ ਜਿਹੜੀ ਇੱਥੇ, ਉਹ ਕਿਵੇਂ ਦੀ ਹੈਗੀ।
ये जो आपने इतने पेड़ लगा रखे हैं अपने घर में, इस इसको देख के आपकी बीवी नहीं आपको डांट पड़ती है?
नहीं, वो कहते और भी लगा, अच्छा लगता है।
अच्छा लगता है।
हाँ।
हमारे घरों में तो ये है कि इतने सारे दरख्त हो ना, बहुत सारा पत्ता गिरता है, तो हमारी जो लेडीज़ लोग हैं, साफ करना मुश्किल है, वो कहती हैं कि उखाड़ दो इसे बस,
हाँ, उसके लिए ये साफ करना मुश्किल है ना। काट दो, नहीं नहीं, ये
इसको उखाड़ दो।
इसे काटो।
खुश हो जाता है बस, जितना ज़्यादा हमारा बीवियाँ जो है वो भी खुश हो जाते हैं इसके साथ।
हमारे बोलते हैं खिलारा पड़ जाता है।
हम भी हम भी देख रहे हैं, इसे अच्छा लग रहा है, अच्छी वाइब आ रही है ये।
अच्छा लगा। हाँ हाँ,
तो जो जो पंछी आते हैं ऊपर से वो भी अच्छा लगता है, जैसे बोलते हैं।
अच्छा लगता है यार उसको, हर चीज़ को बस,
हाँ, अच्छी बात है।
ਇਹਨਾਂ ਨੇ ਬਾਈ ਫਰੂਟਸ ਵੀ ਬਹੁਤ ਲਾਏ ਹੋਏ ਆ।
हर चीज़ को बस अच्छा।
ਫਰੂਟਸ ਲਾਏ ਹੋਏ ਨੇ ਘਰੇ, ਆਪਣੇ ਵੀ ਲਾਏ ਹੋਏ ਨੇ, ਮੇਰੇ ਤਾਂ ਬਹੁਤ ਜ਼ਿਆਦਾ ਲਾਏ ਹੋਏ ਨੇ ਘਰੇ। ਮੈਂ ਪੱਚੀ
ਮੈਂ ਵੀ ਹੁਣ ਬਾਈ ਜਿਹੜਾ ਨਵਾਂ ਘਰ ਮੈਂ ਪਾ ਰਿਹਾ, ਤੁਹਾਨੂੰ ਪਤਾ ਹੀ ਹੈ ਮੈਂ।
ਤੇ ਆਪਾਂ ਸਾਰੇ ਦੇਖਣ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਦੇਖੋ ਹਨਾ, ਇਹਨਾਂ ਨੇ ਇੰਨੇ ਕੱਚੇ ਘਰ ਦੇ ਵਿੱਚ ਵੀ ਇੰਨੇ ਦਰਖਤ ਲਾ ਕੇ ਰੱਖੇ ਨੇ। ਤੇ ਹਰ ਇੱਕ ਬੰਦਾ ਜਿਹਦੇ ਮੋਟਰ ਹੈਗੀ, ਉਹਨੂੰ ਘੱਟੋ ਘੱਟ ਵੀ ਵੀਹ ਦਰਖਤ ਮੋਟਰ ਦੇ ਆਲੇ ਦੁਆਲੇ।
ਹੂੰ ਹੂੰ
ਤੇ ਬੇਨਤੀ ਹੈ ਸਾਡੀ, ਜੇ ਤੁਸੀਂ ਕਬੂਲ ਕਰੋ ਤੇ ਆਪਣੇ ਘਰ ਦੇ ਵਿੱਚ ਵੀ ਇੰਨੇ ਜਿਹੜੇ ਖਾਣ ਪੀਣ ਵਾਲੇ ਫਲ ਨੇ, ਉਹਨਾਂ ਦੇ ਦਰਖਤ ਸਾਡੇ ਜਵਾਕ ਨੇ ਜਿਹੜੇ ਉਹ ਫਾਸਟ ਫੂਡ ਤੋਂ ਹਟ ਕੇ ਇਹ ਦਰਖਤਾਂ ਤੋਂ ਫਲ ਖਾਣ।
ਹੂੰ ਸਹੀ ਗੱਲ ਹੈ ਯਾਰ।
ਸਾਡੀ ਬੇਨਤੀ ਹੈ ਵੀ ਤੁਸੀਂ ਜ਼ਰੂਰ ਲਾਇਓ ਜਿਹੜੇ ਦੇਖ ਰਹੇ।
ਇਹਨਾਂ ਨੇ आपके ज़्यादा फ्रूट्स वाले हैं ना, फ्रूट फ्रूट बहुत है ना इधर।
हाँ, फ्रूट वाला ज़्यादा, हाँ हाँ, फ्रूट होता है हाँ घर में।
हाँ, गर्मी फ्रूट होता है। चलो भाई।
जैसे अंगूर है, अनार है, अमरूद है, नींबू है, इंजर है,
हम्म हम्म
ਸੇਮ ਹੈ, ਸੇਮ ਸੇਮ ਸਭ ਕੁਝ ਹੈ।
हाँ सब कुछ, हर चीज़ का बस ये फ्रूट का दरख्त है ना। हाँ,
ਓਕੇ ਜੀ, thank you, ਸ਼ੁਕਰੀਆ ਆਪਕਾ, ਮਿਹਰਬਾਨੀ, ਬਾਏ ਬਾਏ।
thank you,
ਲੈ ਬਈ ਚੱਲੀਏ ਬਾਹਰਲੇ ਪਾਸੇ ਹੁਣ। ਇਹ ਸੀ ਜੀ ਪਿੰਡਾਂ ਦੀ ਦੁਨੀਆ ਇੱਥੋਂ ਦੀ, ਪਿੰਡਾਂ ਦੇ ਘਰ-ਬਾਰ, ਪਿੰਡਾਂ ਦਾ ਰਹਿਣ ਸਹਿਣ, ਲੋਕ ਤੇ ਇੰਨੇ ਮੁਹੱਬਤੀ ਲੋਕ ਆ ਯਾਰ ਨਾ ਵੀ ਗੱਲਾਂ ਹੀ ਛੱਡ ਦੋ। ਮਤਲਬ ਦਿਲ ਖੁਸ਼ ਹੋ ਗਿਆ ਵੀ ਪਿੰਡ 'ਚ ਆਏ ਆ ਯਾਰ। ਕਿਸੇ ਇੱਕ ਘਰ ਨੇ ਮਨਾ ਨਹੀਂ ਕੀਤਾ ਸਾਨੂੰ, ਕਿੰਨੇ ਘਰਾਂ ਦੇ ਗਏ ਆ। ਤੇ ਬਾਕੀ ਆਇਆ ਜਿਵੇਂ ਕਹਾਵਤ ਉਹੀ ਆ, ਕੱਚੇ ਘਰ ਦਿਲਾਂ ਦੇ ਸੱਚੇ, ਤੇ ਵਾਕਈ ਗੱਲ ਸੱਚ ਹੈਗੀ ਇਹ। ਤੇ ਹੁਣ ਬਾਹਰਲੇ ਪਾਸੇ ਚੱਲਦੇ, ਜਿਹੜਾ ਹੋਰ ਪਿੰਡ ਦਾ ਕੁਛ ਇਲਾਕਾ ਹੈਗਾ, ਅਸੀਂ ਤੁਹਾਨੂੰ ਉਹ ਦਿਖਾਉਂਦੇ ਆ ਜਾ ਕੇ। ਇਹ ਬਾਈ ਜੀ ਨੇ ਸਾਨੂੰ ਇੱਕ ਬੇਨਤੀ ਕੀਤੀ ਹੈ ਹੁਣ, ਕਹਿੰਦੇ ਵੀ ਸਾਡੀ ਰਿਕੁਐਸਟ ਹੈ, ਸਾਡਾ ਡ- ਮਸਲਾ ਇਹਨਾਂ ਨੇ ਆਪਦਾ ਡਿਸਕਸ ਕੀਤਾ, ਕਹਿੰਦੇ ਤੁਸੀਂ ਜੀ ਹੋ ਸਕਦਾ ਸਾਡੀ ਮਦਦ ਕਰਿਓ। तो आप भाई आप अपनी बात रख सकते हो, पूरी दुनिया तक जाएगी। हाँ जी।
जी मेरे दो बेटा है, एक ये है
हम्म हम्म
और एक से एक जो है इससे बड़ा है, वो तकरीबन चौदह साल का है, पंद्रह साल का।
हम्म ਹੂੰ
ये दोनों बीमारी, ये खून का मसला है ना।
ਇਹਨਾਂ ਦਾ ਬਾਈ ਖੂਨ ਨਹੀਂ ਬਣਦਾ ਬਾਈ, ਕਹਿੰਦੇ ਆ ਵੀ ਇਹਨਾਂ ਦਾ ਇੱਥੇ ਅਫਗਾਨਿਸਤਾਨ में इतना इलाज भी नहीं है ना।
हाँ, इलाज नहीं है इधर, नहीं है। हमने बहुत घुमाए और हम ऐसे हमारे पास इतना इख्तिसाद ज़ईफ़ है ना हमारा।
हाँ, आपके पास इतना साधन नहीं है कि आप इसका इलाज करा सको।
हाँ भाई, वो इसका कोई इलाज करे जी। ये जो मुझे जो भी देखेगा पूरी दुनिया में, वो हमारे साथ कोई मदद कर सकते हैं तो बस हमको उसको।
ਹੂੰ ਬਾਈ ਜੀ ਦਾ ਇਹ ਮੇਨ ਰਿਕੁਐਸਟ ਕਹਿਣਾ ਇਹ ਹੈ ਵੀ ਜੇ ਕੋਈ ਬੰਦਾ ਇਹਨਾਂ ਦੇ ਬੇਟੇ ਦਾ ਇਲਾਜ ਕਰਾ ਸਕਦਾ ਹੋਇਆ ਬਾਹਰ, ਭਾਵੇਂ ਇੰਡੀਆ 'ਚ ਭਾਵੇਂ ਬਾਹਰ ਜਾਂ ਕਿਤੇ ਵੀ ਇਲਾਜ ਕਰਾ ਦਿਓ, ਨਹੀਂ ਇਹਨਾਂ ਦੀ ਜ਼ਰੂਰ ਕਿਵੇਂ ਨਾ ਕਿਵੇਂ ਮਦਦ ਕਰਿਓ। ਠੀਕ ਹੈ, ਠੀਕ ਹੈ ਜੀ।
हाँ यस जी,
ਹੀਮੋਫੀਲੀਆ ਦੇ ਮਰੀਜ਼ੀ ਹੈ,
ਹੂੰ
होमोफिलिया, इसका बीमारी जो हीमोफीलिया।
हे हे हेमोफीलिया
हीमोफीलिया हीमोफीलिया है
हाँ हाँ, हीमोफीलिया।
हेमोफीलिया है इसका,
जो कुछ जगह जख्मी हो जाए वहाँ से खून निकलता है, फिर बंद नहीं होता है।
बंद नहीं होता। ठीक है।
और इसके जो बंदे हैं, ये बंद
जोड़े।
हाँ हाँ,
जोड़े, ये क्या होता है, आ, बड़े
बड़े बड़े
बड़े।
होते हैं, फिर बहुत ज़्यादा दर्द करता है।
हो जाते हैं।
हाँ,
ठीक है।
हाँ,
तकलीफ ज़्यादा, जैसे मैंने तस्वीर में देखा है ना उसका पैर।
तो बाहर इंडिया में तो शायद इलाज होगा ना, आपके पास पैसा नहीं है वहाँ जाने
शायद होगा। हम
नहीं।
का।
हमारे पास पैसा भी नहीं है। जो लोग आ, हमें देख रहे हैं, इस बच्चे को देख रहे हैं, तो प्लीज़ इसके लिए।
ਤੇ ਬਾਈ ਜਿੰਨੀ ਹੋ ਸਕਦਾ ਯਾਰ ਮਦਦ ਕਰਿਓ ਵੱਧ ਤੋਂ ਵੱਧ, ਹੈ ਨਾ। मैं आपका व्हाट्सएप नंबर इधर दे दूंगा, ठीक है, है ना।
हाँ
आपके पहले आपको व्हाट्सएप पे मैसेज कर लेगा लोग, जो भी आपका व्हाट्सएप नंबर चलता है, ठीक है।
हाँ हाँ,
हाँ, ऐसे तो आप नंबर बोलोगे वो गलत जगह लग जाता है कई बार। मैं कंट्री कोड अफगानिस्तान का कोड लगा के नंबर आपका मेंशन कर दूंगा, जिसने भी करना होगा बात करेंगे, ठीक है जी।
सही, ठीक है, ठीक है, शुक्रिया।
और आपके बच्चे के लिए बहुत सारी दुआएं हैं, हाँ, खुदा मेहर करे हैं ਜੀ। ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਜਿਹ 'ਚ ਤੁਹਾਨੂੰ ਅਫਗਾਨਿਸਤਾਨ ਦੀ ਲਾਈਫ, ਇੱਥੋਂ ਦੇ ਪਿੰਡਾਂ ਦੀ ਦੁਨੀਆ ਸਾਰਾ ਦਿਖਾਉਣਾ ਸੀਗਾ। ਤੇ ਬਾਈ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨਾਲ ਤੁਰ ਫਿਰ ਕੇ ਦਿਖਾਇਆ। ਤੇ ਬਾਈ ਹੁਣਾਂ ਦੀ ਯਾਰ ਮਦਦ ਕਰਿਓ ਜਿੰਨਾ ਹੋ ਸਕਦਾ। ਅਸੀਂ ਆਪਣੇ ਵੱਲੋਂ ਜੋ ਅਸੀਂ ਕਰਦੇ ਹਾਂ ਨਾ, ਅਸੀਂ ਵੀ ਇਹਨਾਂ ਨੂੰ ਕੁਛ ਨਾ ਕੁਛ ਮਦਦ ਦੇ ਕੇ ਜਾ ਰਹੇ ਹਾਂ। ਤੇ ਐਵੇਂ ਹੀ ਆ ਬਸ, ਜੰਗ ਨੇ ਕੁਛ ਹਾਲਾਤ ਇੱਥੇ ਮੁਲਕ ਦੇ ਇਹੋ ਜਿਹੇ ਕਰ ਰੱਖੇ ਆ, ਹਨਾ, ਤੇ ਇਹ ਉੱਭਰ ਹੀ ਨਹੀਂ ਸਕਿਆ ਕਦੇ, ਇਹ ਇਸ ਚੀਜ਼ਾਂ ਤੋਂ ਨਿਕਲ ਹੀ ਨਹੀਂ ਸਕਿਆ। ਜਿੰਨਾ ਮੁਲਕਾਂ 'ਚ ਜੰਗਾਂ ਯੁੱਧ ਹੁੰਦੇ ਆ ਨਾ, ਆਪਣੇ ਵੀ ਹੁਣ ਜਿਵੇਂ ਇੰਡੀਆ ਪਾਕਿਸਤਾਨ ਇੰਡੀਆ ਪਾਕਿਸਤਾਨ ਕਰੀ ਜਾਂਦਾ, ਇਹ ਕਿਹੜਾ ਕੋਈ ਮੱਲਾਂ ਦਾ ਖੇਡ ਹੁੰਦਾ ਹੈਗਾ ਵੀ ਇੱਕ ਬੰਦਾ ਜਿੱਤ ਗਿਆ ਆਪਾਂ ਵੀ ਤਾੜੀਆਂ ਮਾਰਦੇ ਆ। ਜਿਹੜੀਆਂ ਜੰਗ ਯੁੱਧ ਹੁੰਦੇ ਆ ਨਾ, ਮੁਲਕ ਨੂੰ ਪੰਜਾਹ ਪੰਜਾਹ ਸਾਲ ਪਿੱਛੇ ਧੱਕ ਦਿੰਦੇ ਆ, ਸੌ ਸੌ ਸਾਲ ਪਿੱਛੇ ਧੱਕ ਦਿੰਦੇ ਹੈਗੇ। ਸੋ ਇਹੋ ਜਿਹਾ ਮਿਹਰ ਕਰੇ ਪਰਮਾਤਮਾ ਇੱਥੋਂ ਦੇ ਲੋਕਾਂ ਤੇ, ਇੱਥੋਂ ਦੇ ਸਾਰਿਆਂ ਤੇ, ਹਨਾ। ਸੋ ਆਪਾਂ ਹਾਜ਼ਰ ਹੋਵਾਂਗੇ ਇੱਕ ਨਵੇਂ ਵਲੌਗ ਦੇ ਨਾਲ, ਨਵੇਂ ਐਪੀਸੋਡ ਦੇ ਨਾਲ, ਫਿਰ ਅਫਗਾਨਿਸਤਾਨ ਤੋਂ। ਤੇ ਤੁਸੀਂ ਜੁੜੇ ਰਹੋ ਆਪਣੀ ਸੀਰੀਜ਼ ਦੇ ਨਾਲ। ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।